ਜੀ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, Grewal Punjabi Vlogs ਤੇ ਤੁਹਾਡਾ ਸਵਾਗਤ ਹੈ ਜੀ। ਸਵੇਰੇ ਦਾ ਟਾਈਮ ਆ ਤੇ ਮੈਂ ਚੱਲੀ ਆ ਤੋਰੀਆਂ ਤੋੜਨ। ਅਸੀਂ ਤੋਰੀਆਂ ਤੋੜ ਕੇ ਲਿਆਉਣੇ ਆ ਬਾਹਰੋਂ, ਅੱਜ ਤੋਰੀਆਂ ਦੀ ਸਬਜ਼ੀ ਬਣੂਗੀ। ਤੇ ਹੁਣ ਕੰਮ ਧੰਦੇ ਨਿਬੇੜ ਲਏ, ਰਮਨੀਕ ਨੂੰ ਸਕੂਲ ਭੇਜਤਾ ਤੇ ਅੱਜ ਮੈਂ ਜਾ ਕੇ ਆਉਣਾ ਹਨਾ, ਜਾਣਾ ਅੱਜ ਪ੍ਰੋਗਰਾਮ ਤੇ। ਅੱਜ ਬਹੁਤ ਖੁਸ਼ੀਆਂ ਦਾ ਦਿਨ ਆ। ਤੇ ਹੁਣ ਤੋਰੀਆਂ ਤੂਰੀਆਂ ਤੋੜ ਕੇ ਰੱਖ ਦਈਏ।
ਲੈ ਵੀ ਤੁਹਾਨੂੰ ਤੋਰੀਆਂ ਦਿਖਾ ਦਈਏ।
ਲਓ ਜੀ, ਤੋਰੀਆਂ ਲੱਗੀਆਂ ਪਈਆਂ ਨੇ।
ਥੋੜੀ ਜਿਹੀ ਲੰਬੀ ਡੰਡੀ ਵੱਢੀ, ਲੰਬੀ ਡੰਡੀ।
ਕਿਉਂ ਨਹੀਂ ਲੰਬੀ ਲੰਬੀ ਨਾਲ ਵੀ ਮੈਂ ਦੱਸ ਤਾਂ ਰਹੀ ਨਹੀਂ, ਲੰਬੀ ਹੀ ਵੱਡੀ ਆ।
ਬਸ ਜੇ ਮੈਂ ਹੁਣ ਕਹਿ ਤਾ ਸੀ ਵੀ ਲੰਬੀ ਡੰਡੀ ਵੱਢ ਲਈ ਉਹਨੂੰ ਜ਼ਿਆਦਾ।
ਦੇਖੋ, ਆ ਦੇਖਿਓ, ਮੈਂ ਹੁਣ ਅੱਛਾ, ਉਹਦਾ ਮਤਲਬ ਕੀ ਹੁੰਦਾ ਮੈਨੂੰ ਦੱਸ ਦਿਓ।
ਉਹ ਚੱਲ ਜੇ ਇੱਕ ਅੱਧਾ ਦਿਨ ਲੇਟ ਵੀ ਬਣਾਉਣੀ ਹੋਵੇ, ਉਹ ਅਸਰ ਦੇਈ ਜਾਂਦੀ ਹੈ ਇਹਨੂੰ, ਤਾਜ਼ੀ ਰਹਿੰਦੀ ਹੈ।
ਓਕੇ, ਮੈਨੂੰ ਹੁਣ ਐ ਹੁੰਦਾ, ਮੈਂ ਤਾਂ ਚਲ ਅੱਜ ਆਪਾਂ ਤਾਂ ਬਣਾਈ ਲਵਾਂਗੇ,
ਚੱਲ ਫੇਰ ਵੀ।
ਤੁਹਾਡਾ ਕਹਿਣਾ ਸਿਰ ਮੱਥੇ। ਹੁਣ ਆ ਤਾਂ ਠੀਕ ਆ।
ਹਾਂ
ਤੇ ਆ ਰਾਤ ਕਹਿੰਦੇ ਸੀ ਉਹਨਾਂ ਦਾ ਤੋੜਨ ਨੂੰ।
ਹਾਂ, ਮੈਨੂੰ ਐਂ ਸੀ ਮੈਂ ਵੱਡੀਆਂ ਨਾ ਹੋ ਜਾਣ।
ਇੱਕ ਆ
ਚੱਲ ਠੀਕ ਨੇ, ਇੱਕ ਇਹ ਹੈ।
ਲਓ, ਇਹ ਤਾਂ ਥੋੜੇ ਜਿਹੇ ਟਾਈਮ 'ਚ ਹੀ ਵੱਧ ਜਾਂਦੀਆਂ ਨੇ ਹਨਾ।
ਹੁਣ ਤਾਂ ਬਸ ਇਹ ਵਧੀਆ ਲੱਗੀਆਂ ਹੀ ਰਿਹਾ ਕਰਨਗੀਆਂ।
ਹੋਰ ਬਸ ਤਿੰਨ ਹੀ ਨੇ।
ਤਿੰਨ ਰੱਖ ਕੇ ਇੱਕ ਆਪਾਂ ਦੇਖਦੇ ਹਾਂ। ਮੈਨੂੰ ਲੱਗਿਆ ਸੀ ਵੀ ਜਿਵੇਂ ਵੱਧ ਹੁੰਦੀਆਂ ਨੇ, ਮਾੜਾ ਜਿਹਾ ਧਿਆਨ ਕਰੀ ਤਾਂ ਹੋਰ ਦੇਖ ਲੈਨੇ ਆ।
ਕਿੱਥੇ ਜੇ?
ਮੈਨੂੰ ਲੱਗਿਆ ਸੀ ਇੱਥੇ ਕਿ ਜੀ।
ਬਸ ਆਪਾਂ ਨੂੰ ਤਾਂ ਬਹੁਤ ਨੇ।
ਬਸ ਫਿਰ ਆਹ ਵੱਡੀ ਹੋਈ ਪਈ ਆ ਓਏ, ਮੈਂ ਰਾਤ ਕਹਿੰਦਾ ਸੀ, ਦੇਖੀ ਬੀਨ ਬਣੀ ਪਈ ਹੈ, ਬੀਨ ਤੋਰੀ।
ਚਲ ਇਹਨੂੰ ਤਾਂ ਰਹਿਣ ਦੋ, ਇਹਨੂੰ ਤਾਂ ਰਹਿਣ ਦੋ।
ਚਲੋ
ਤੇ ਇੱਧਰ ਦੇਖ ਲੈਂਦੇ ਹਾਂ।
ਇੱਧਰ ਦੇਖ ਬਸ, ਆਹ ਦੋ ਨੇ, ਜੇ ਛੋਟੀਆਂ ਹੋਈਆਂ ਰਹਿਣ ਦੀ, ਆਪਣਾ ਤਾਂ ਸਰਜੂ।
ਇੱਕ ਉਰੇ ਜੇ ਲੱਗੀ ਹੁੰਦੀ ਸੀ, ਉਹ ਤੋੜਦੀ ਸੀ।
ਉਹ ਤਾਂ ਆਪਾਂ ਤੋੜ ਲਈ, ਉਹ ਤਾਂ ਖਾ ਕੇ ਤੋੜ ਕੇ ਹਜਮ ਵੀ ਕਰ ਲਈ।
ਦੇਖੀ, ਹਜ਼ਮ ਵੀ ਕਰ ਲਈ। ਉਦੋਂ
ਥੱਲੇ ਦੇਖੀ ਮਾੜਾ ਜਿਹਾ, ਪਤਲੀਆਂ ਲੱਗਦੀਆਂ ਨੇ ਮੈਨੂੰ, ਇਹ ਤਾਂ ਰਹਿਣ ਦੀ ਫਿਰ।
ਕਿੱਥੇ ਨੇ? ਮੈਨੂੰ ਤਾਂ ਦਿਸਦੀ ਹੀ ਨਹੀਂ।
ਮੈਂ ਦੱਸਦਾ ਮੈਂ ਪਿੱਛੇ ਨੂੰ
ਚੱਲ ਬਸ ਫਿਰ, ਜੇ ਨਹੀਂ ਤੋੜਨਾ ਨਹੀਂ ਫਿਰ ਰਹਿਣ ਦੋ, ਚਲੋ ਚੱਲੀਏ।
ਹੈਗੀਆਂ ਤਾਂ ਹੈਗੀਆਂ ਮੈਂ ਤਾਂ।
ਬਸ ਆ ਜਾਓ, ਆ ਜਾਓ, ਬਸ ਬਹੁਤ ਨੇ ਆਪਾਂ ਨੂੰ।
ਉਹ ਹਾਂ, ਪਤਲੀਆਂ ਨੇ ਥੋੜੀਆਂ ਜਿਹੀਆਂ। ਆਪਾਂ ਨੂੰ ਤਾਂ ਦੇਖ ਵਧੀਆ ਨੇ।
ਆ ਜਾਓ, ਤਿੰਨ ਤੋਰੀਆਂ ਹੋ ਗਈਆਂ, ਮੁੱਕਦੀਆਂ ਨਹੀਂ ਹੈਗੀਆਂ।
ਹਾਂ,
ਤੇ ਹੁਣ ਮੈਂ ਕੱਢਾਂ ਮਸ਼ੀਨ ਚੋਂ ਕੱਪੜੇ।
ਘੱਟੋ ਘੱਟ ਕਿਲੋ ਹੋਣਗੀਆਂ।
ਲਓ ਜੀ, ਉਧਰਲੇ ਕੰਮ ਧੰਦੇ ਨਿਬੇੜ ਲਏ। ਹੁਣ ਮੈਂ ਕਿਹਾ ਪ੍ਰੈਸ ਦਾ ਕੰਮ ਕਰਦਾ ਵੀ ਪ੍ਰੈਸ ਕਰਕੇ ਰੱਖਦਾ ਹਨਾ ਸੂਟ ਨੂੰ, ਫਿਰ ਜਾਣਾ ਹਨਾ, ਜਾਣ ਕਰਕੇ ਫਿਰ ਇਹ ਹੋ ਜਾਂਦਾ ਵੀ ਚਲੋ ਸਵੇਰੇ ਸਵੇਰੇ ਹੁਣ ਪ੍ਰੈਸ ਕਰ ਲਾ, ਫਿਰ ਇਹ ਨਹਾ ਕੇ ਬਸ ਸੂਟ ਪਾਇਆ ਜਾਊਗਾ। ਤੇ ਆਹ ਸੂਟ ਪਾਉਣਾ ਮੈਂ ਅੱਜ ਪਰਪਲ, ਵਧੀਆ ਇਹ ਸੌਫਟ ਸੌਫਟ ਜਿਹਾ, ਤੇ ਇਹਦਾ ਕਲਰ ਮੈਨੂੰ ਪਿਆਰਾ ਬਹੁਤ ਲੱਗਦਾ। ਪ੍ਰੈਸ ਜਮਾ ਟੁੱਟੀ ਪਈ ਆ। ਇੱਕ ਹੋਰ ਪ੍ਰੈਸ ਆ, ਨਵੀਂ ਪ੍ਰੈਸ ਨਾ, ਰਮਨੀਤ ਨੂੰ ਉਹ ਪ੍ਰੈਸ ਬਿਲਕੁਲ ਪਸੰਦ ਨਹੀਂ ਹੈਗੀ। ਜਿਵੇਂ ਇਹ ਹੌਲੀ ਜਿਹੀ ਪ੍ਰੈਸ ਆ, ਇੰਨੀ ਜ਼ਿਆਦਾ ਗਰਮ ਹੁੰਦੀ ਆ। ਦੇਖੋ ਨੀਚੇ ਵੀ ਕਾਲੀ ਹੋਈ ਪਈ ਹੈ ਕਿ ਇਹਨੇ ਕੱਪੜਾ ਕੁੱਪੜਾ ਨਾਲ ਲਾ ਲਿਆ, ਵੈਸੇ ਇਹਦੇ ਨਾਲ ਵਧੀਆ ਹੋ ਜਾਂਦੀ ਹੈ ਪ੍ਰੈਸ।
ਤੇ ਜੀ ਪ੍ਰੈਸ ਦਾ ਹੋ ਗਿਆ ਹਨਾ ਕੰਮ, ਤੇ ਸੰਦੀਪ ਉਧਰ ਲਾਈਵ ਹੋਏ ਖੜੇ ਨੇ। ਬਸ ਜਦੋਂ ਉਹ ਆ ਗਏ ਮੈਂ ਫੇਰ ਰੋਟੀ ਬਣਾਉ। ਤੇ ਧੁੱਪ ਜੀ, ਧੁੱਪ ਨਹੀਂ ਹੈਗੀ ਅੱਜ, ਅੱਜ ਬੱਦਲਵਾਈ ਹੋਈ ਪਈ ਆ। ਤੇ ਇੱਧਰ ਕੂਲਰ ਚੱਲਦਾ, ਸ਼ਾਇਦ ਕੂਲਰ ਦੀ ਆਵਾਜ਼ ਆਉਂਦੀ ਹੋਊ। ਮੈਂ ਤੁਹਾਨੂੰ ਸੰਦੀਪ ਦਿਖਾਉਣੀ ਆ ਲਾਈਵ ਹੋਏ ਹੋਏ। ਤੇ
ਫੇਰ ਆਪਾਂ ਇਹਨਾਂ ਨੂੰ 100 200 ਤੋਂ ਰੱਖ ਲਓ ਜੀ।
ਇੱਧਰ ਚੱਲਦਾ ਲਾਈਵ।
ਰੱਖਣ ਤੋਂ ਬਾਅਦ ਇਹ ਦੇਖੋ ਵੀ ਸਾਡੇ ਨਾਲ
ਤੇ ਉਧਰ ਹੁਣ ਉਹ ਲਾਈਵ ਚਲਾਉਣਗੇ ਕੁਛ ਟਾਈਮ, ਤੇ ਫਿਰ ਬਸ ਫਿਰ ਰੋਟੀ ਬਣਾ ਕੇ ਮੈਂ ਨਹਾ ਕੇ ਰੈਡੀ ਹੋਵਾਂ, ਇੰਨੇ ਮੈਂ ਇੱਕ ਅੱਧਾ ਕੋਈ ਹੋਰ ਕੰਮ ਕਰ ਲੈਂਦੀ ਆ। ਤੇ ਜਿਹੜੇ ਕੱਪੜੇ ਕੁੱਪੜੇ ਸੁੱਕੇ ਨੇ ਦੇਖ ਕੇ ਉਹਨਾਂ ਦੀ ਤਾਹਾਂ ਲਗਾ ਦਿੰਦੀ ਆ, ਟਾਵਲ ਵਗੈਰਾ ਹਨਾ ਟੰਗਣ ਵਾਲੇ ਨੇ ਜਿੱਥੇ ਟੰਗ ਦਿੰਦੀ ਆ। ਇਹੋ ਜਿਹੇ ਕੰਮ ਨਿੱਕੇ ਮੋਟੇ ਕਰ ਲੈਂਦੀ ਆ। ਫਿਰ ਰੋਟੀ ਉਹਦੀ ਖਾ ਲੈਂਦੀ ਆ ਗਰਮ ਗਰਮ ਜਦ ਬਣ ਜਾਂਦੀ ਆ। ਫਿਰ ਮੈਂ ਰੈਡੀ ਹੋਊਂਗੀ। ਉਹਨਾਂ ਨੇ 10 ਕੁ ਵਜੇ ਦਾ ਟਾਈਮ ਦਿੱਤਾ ਹੋਇਆ ਨਿੰਮ ਬਣਾਈ ਦਾ, ਫਿਰ ਇਹ ਹੁੰਦਾ ਵੀ ਟਾਈਮ ਜੇ ਤੇ ਚਲੇ ਜਾਈਏ ਹਨਾ। ਤੇ ਹੁਣ ਚੱਲੀ ਆ ਉਧਰ ਨਿੰਮ ਬਣਾਈ ਤੇ ਇੰਨੀ ਜਲਦੀ ਜਲਦੀ ਤਿਆਰ ਹੋਈ ਫਟਾਫਟ। ਤੇ ਇੱਥੇ ਆਪਣੇ ਕੋਲ ਹੀ ਨੇ ਗੁਆਂਢ 'ਚ ਹੀ।
ਰੱਸੀ ਛੋਟੀ ਆ ਦਾਦੀ, ਢਿੱਲੀ ਕਰ, ਇਧਰੋਂ ਢਿੱਲੀ ਰੱਖਦੀ ਆ ਮੈਂ ਰੱਸੀ, ਇੱਧਰ ਤੇ ਹੋਰ ਪਿੰਨਾ ਕਿੱਥੇ ਕਰਾਂ? ਗੇਟ ਖੋਲ ਦੋ। ਪਿੰਨਾ ਪਿੰਨਾ ਉਹਦੇ ਬੱਚੀ ਆਈ ਤੇ ਕੱਟੀ ਜਾਊਗੀ, ਕੱਟੀ ਜਾਊ, ਇਹੀ ਕੱਟੀ ਜਾਊ। ਇਹ ਤੋਂ ਕੈਂਚੀ ਲੱਗਦੀ ਹੈ। ਠੀਕ ਹੈ, ਸਾਡੇ ਟਰਾਲੀ ਟਰਾਲੀ
ਹਾਂ, ਟਾਈਮ ਦਾ 10 ਵਜੇ ਦਾ ਦਿੱਤਾ ਹੋਇਆ।
ਮੇਰਾ ਕੀ ਪਤਾ ਮੈਂ ਕਦੋਂ ਡਿੱਗ ਜਾ।
ਇਹ ਤਾਂ ਡਿੱਗਣ ਵਾਲਾ ਕੰਮ ਹੀ ਆ।
ਲੈ ਉੱਚਾ ਹੱਥ ਨਹੀਂ ਆਣਾ ਇਹਦਾ।
ਹੌਲੇ ਉੱਚੇ ਨੇ ਲੰਘ ਜਾ ਮਾਈ ਜੀ, ਲੰਘ ਜਾ। ਚਲੋ ਹੁੰਦਾ ਵੀ ਭਾਈ ਸਾਨੂੰ ਟਾਈਮ ਦਿੱਤਾ ਹੋਇਆ ਸੀ। ਹੋਰ ਢਿੱਲਾ ਕਰਦੇ। ਉਹ ਤਾਂ ਇੱਧਰ ਸੰਗਣੇ ਲਾ ਦੇ ਥੋੜੇ ਲੰਮੇ ਨਹੀਂ ਲਾਇਆ। ਆ ਤੀ ਮਾਰੀ ਆ। ਆ ਤੇ ਹਾਂ ਠੀਕ।
ਹੋਰ ਠੀਕ ਬਣੇ ਸਾਰੇ?
ਇੱਧਰੋਂ ਥੋੜਾ ਜਿਹਾ ਢਿੱਲਾ ਰੱਖ ਬੱਤ, ਵਿਚਾਲੇ ਜੇ ਆ ਜੇ ਜਿਹੜਾ।
ਇਧਰੋਂ ਚਾਚਾ ਥੋੜਾ ਢਿੱਲਾ ਕਰਕੇ ਇੱਧਰ ਬੜਾ ਮਾਰ ਹੋਰ ਚਾਰ ਚਾਰ।
ਗਰਮੀ ਦਾ ਹਜੇ ਮਾੜੀ ਜਿਹੀ ਹਵਾ ਇੱਥੇ ਤਾਂ ਹੈਗੀ ਹੈ।
ਗੰਦੇ ਨੂੰ ਜਾਂਦੇ ਹੁਣ ਖਾ ਪੀ ਕੇ ਹਨਾ, ਰੱਜ ਰੁੱਜ ਕੇ ਚਾਹ ਨਾਲ, ਪਕੌੜਿਆਂ ਨਾਲ।
ਕੇਰਾ ਥੋੜਾ ਜਿਹਾ ਪਾਇਆ ਸੀ ਮੈਂ ਉਹ।
ਹਾਂ, ਮੈਂ ਵੀ ਉਹੀ ਖਾਧੇ ਨੇ, ਗਰਮੀ ਚ ਹੁਣ ਖਾਧੇ ਨਹੀਂ ਜਾਂਦੇ।
ਨਾ ਮੂਹਰੇ ਵੇਟਰ ਦੂਜੇ ਬੈਠੇ ਸੀਗੇ ਤੇ ਪਾ
ਜਾਵਾਂਗੇ ਹਨਾ ਸਿੰਮੂ ਘਰ ਨੂੰ।
ਗਰਮੀ ਬਹੁਤ ਹੈ।
ਗਰਮੀ ਨਾਲ ਬਹੁਤ ਤੰਗ ਹੋਏ ਪਏ ਆ। ਤੁਸੀਂ ਵੀ ਚੱਲੀਏ ਨੇ ਹੈਂ? ਗਰਮੀ ਨੇ ਉਦੋਂ ਬੁਰਾ ਹਾਲ ਕਰਿਆ ਪਿਆ। ਹੁਣ ਅੱਗੇ ਜਾਵਾਂ ਮੈਂ ਵੀ। ਠੀਕ ਆ ਦੀਦੀ, ਫਿਰ ਮਿਲਦੇ ਆ।
ਠੀਕ ਹੈ।
ਵੀਡੀਓ ਬਣਾਉਂਦੀ ਰਹਿ ਗਈ। ਕਿ ਘਰੇ ਆ ਗਏ ਹੁਣ।
Hello guys.
ਮਿਲ ਲਓ। ਸਿੰਮੂ ਕੀ ਕੋਠੀ ਚ ਆ ਗਈ।
ਹਵਾ ਨਹੀਂ ਚੱਲ ਸਕਦੀ।
ਮੈਂ ਤਾਂ ਲਾ ਲਓ।
ਸਾਡੇ ਹੋਏ ਨੇ।
ਇੱਕ ਇੱਕ ਬੰਦੇ ਜਿੰਨਾ ਥਾਂ ਤਾਂ ਟੈਡੀ ਰੋਕ ਲੈਂਦਾ ਹੋਊ।
ਬਸ ਫਿਰ ਡੈਡੀ ਤੇ ਸਿੰਮੂ ਹੁੰਦੀਆਂ ਨੇ ਬੈੱਡ ਤੇ, ਇੱਧਰ।
ਅੱਛਾ।
ਹੁੰਦੀ ਆ।
ਤੁਸੀਂ ਇੱਧਰ ਹੁੰਦੇ ਹੋ ਮੰਜੇ ਤੇ?
ਮੈਂ ਨਹੀਂ ਬੈੱਡ ਤੇ।
ਹਿਫਾਜ਼ਤ।
ਇੰਨੀ ਕੂਲਿੰਗ ਨਹੀਂ ਵਧੀਆ ਲੱਗਦੀ, ਲੱਤਾਂ ਦਰਦ ਕਰਨ ਲੱਗ ਜਾਂਦੀਆਂ। ਸਤਿ ਸ਼੍ਰੀ ਅਕਾਲ ਬੁਲਾ ਦੋ ਬਾਜੂ। ਸਤਿ ਸ਼੍ਰੀ ਅਕਾਲ ਜੀ।
ਸਾਰਿਆਂ ਨੂੰ ਹਾਈ ਕਰ ਦੇ ਫਿਰ।
ਕਹਿ ਹੈਲੋ।
ਹੈਲੋ ਕਰ ਦੇ, ਹਾਈ ਕਰ ਦੇ, ਬਾਏ ਕਰ ਦੇ ਸਾਰਿਆਂ ਨੂੰ।
ਇੱਧਰ ਜਿਸ ਹਾਂ ਹਿਫਾਜ਼ਤ।
ਕਰ ਦੇ ਬਾਏ।
ਉੱਤੇ ਬਹਿ ਜਾਂਦੀ ਆ ਫਿਰ। ਤਾਂ ਨਹੀਂ ਆ ਜਿਹੜਾ ਹਰਦੀਪ ਨਹੀਂ ਦਰੋਗੇਗਾ, ਇਹਦੀ ਬਹੂ ਬੋਲੀ।
ਲਓ ਜੀ, ਹੁਣ ਘਰੇ ਆ ਗਏ ਹਨਾ। ਆ ਕੇ ਆਉਂਦੀ ਨੂੰ ਜਸਨੀਤ ਉੱਠ ਗਿਆ। ਜਸਨੀਤ ਨੇ ਮੈਨੂੰ, ਜਸਨੀਤ, ਮੰਮਾ ਨੇ ਯਾਦ ਕਰਿਆ ਸੀ। ਇਹਦੇ ਪਾਪਾ ਨੇ ਇਹਨੂੰ ਰੱਖ ਲਿਆ ਘਰੇ, ਕਹਿੰਦੇ ਗਰਮੀ ਬਹੁਤ ਜ਼ਿਆਦਾ ਸੀ, ਕਹਿੰਦੇ ਚੱਲ ਤੂੰ ਜਾਇਆ। ਤੇ ਇੱਕ ਮੈਂ ਟਾਈਮ ਜੇ ਤੇ ਗਈ, ਫਿਰ ਬਸ ਕੁਝ ਟਾਈਮ ਸਿੰਮੂ ਕੇ ਲਗਾਇਆ ਹੀ ਤੇ ਹੁਣ ਘਰੇ ਆ ਗਈ। ਮੇਰੇ ਪੁੱਤ ਬਿਨਾਂ ਮੇਰਾ ਜੀ ਨਹੀਂ ਲੱਗਿਆ ਹੈਗਾ। ਹਾਂ, ਦੇਖ ਲੈ, ਇਹ ਮੇਰੇ ਕੋਲੇ ਨਹੀਂ ਲੱਗਦਾ, ਇੰਨਾ ਨਖਰੇਬਾਜ਼ ਹੈ ਇਹ। ਚੰਗਾ ਫਿਰ, ਸਤਿ ਸ਼੍ਰੀ ਅਕਾਲ ਤਾਂ ਬੁਲਾ ਦੇ ਸਾਰਿਆਂ ਨੂੰ। ਕਿਉਂ ਕਿਉਂ?
ਬਾਏ ਕਰ ਦੇ।
ਸਤਿ ਸ਼੍ਰੀ ਅਕਾਲ ਬੁਲਾ ਦੇ ਪੁੱਤ, ਸਤਿ ਸ਼੍ਰੀ ਅਕਾਲ ਬੁਲਾ ਦੇ। ਐਂ ਤਾਂ ਕਹਿ ਦੇ ਕਿ ਵੀ ਚੰਗਾ ਵੀ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਕਰ ਦਿਆ ਕਰੋ ਜੀ। ਹੈਂ, ਐਂ ਤਾਂ ਕਹਿ ਦੇ, ਸਾਰਿਆਂ ਨੂੰ ਕਹਿ ਦੇ। ਕਿਉਂ? ਬੱਚੇ ਬਿਨਾਂ ਜੀ ਨਹੀਂ ਲੱਗਦਾ ਮੇਰੇ। ਹੌਲ ਜੇ ਪਈ ਜਾਣ। ਮੈਂ ਉੱਥੇ ਸਿੰਮੂ ਕੇ ਘਰੇ ਖੜ ਗਈ ਹਿਫਾਜ਼ਤ ਨੂੰ ਦੇਖ ਕੇ ਤੇ ਅੰਦਰੋਂ ਨਾ ਕਾਲਜਾ ਜਿਹਾ ਐ ਹੋਵੇ, ਜਸਨੀਤ ਦੀ ਯਾਦ ਜੀ ਆਵੇ ਹਨਾ। ਮਾਂ ਦਾ ਦਿਲ ਕਿਹੋ ਜਿਹਾ ਹੁੰਦਾ ਹਨਾ ਜੱਸੇ।